ਪਰ ਅੱਜ ਤੁਹਾਨੂੰ ਇੱਕ ਹੈਂਡੀਕੈਪਟ ਸਚਿਨ ਤੇਂਦੁਲਕਰ ਕਹੂੰਗਾ ਮੈਂ ਲੁਧਿਆਣੇ ਦਾ, ਤੇ ਬੜਾ ਵਧੀਆ ਕ੍ਰਿਕਟ ਖੇਡਦਾ, ਬੋਲਰ ਵੀ ਹੈ ਅ, ਤੇ ਕ੍ਰਿਕਟ ਵੀ ਖੇਡਦਾ ਵਧੀਆ, ਤੇ ਇੱਕ ਗੋਲਡ, ਇੱਕ ਸਿਲਵਰ ਤੇ ਹੋਰ ਅ, ਅ- ਅ- ਅਣਗਿਣਤ ਜਿਹੜੇ ਮੈਡਲ ਜਿਹੜੇ ਲੈ ਚੁੱਕਿਆ।
ਅੱਠ ਕੁ ਸਾਲ ਹੋ ਗਏ ਇਹਦੇ ਵਿੱਚ ਵੀਲਚੇਅਰ ਕ੍ਰਿਕਟ ਦੇ ਵਿੱਚ ਪੰਜਾਬ ਦੀ ਨੈਸ਼ਨਲ ਟੀਮ ਦੇ ਵਿੱਚ ਦਾ ਖਿਡਾਰੀ ਹਾਂ। ਹਾਂਜੀ, ਕ੍ਰਿਕਟ ਦੇ ਵਿੱਚ ਮੈਂ ਦੋ ਵਾਰ ਨੈਸ਼ਨਲ ਜੇਤੂ ਟੀਮ ਦਾ ਹਿੱਸਾ ਰਿਹਾ।
ਹੂੰ।
ਇੱਕ ਵਾਰ ਮੈਂ ਸਟਾਰਟਿੰਗ ਦੇ ਆਪਣੇ ਸਟਾਰਟਿੰਗ ਦੇ ਦੌਰ ਦੇ ਵਿੱਚ ਹੀ ਜੇਤੂ ਟੀਮ ਦਾ ਹਿੱਸਾ ਹੋ ਗਿਆ ਸੀਗਾ ਪੰਜਾਬ ਟੀਮ ਵੱਲੋਂ, ਤੇ ਹੁਣ ਲੇਟੈਸਟ ਹੀ ਆ ਦੋ ਤਿੰਨ ਸਾ- ਦੋ ਕੁ ਸਾਲ ਪਹਿਲਾਂ ਚੰਡੀਗੜ੍ਹ ਟੀਮ ਵੱਲੋਂ ਖੇਲਿਆ ਸੀ, ਉਦੋਂ ਵੀ ਨੈਸ਼ਨਲ ਜਿੱਤਿਆ ਸੀ ਐਮਪੀ ਮੱਧ ਪ੍ਰਦੇਸ਼ ਗਵਾਲੀਅਰ ਵਿੱਚ।
ਹੂੰ। ਮਤ ਵੀ ਕਿਉਂਕਿ ਹੈਂਡੀਕੈਪਟ ਪਰਸਨ ਦਾ ਮਨ ਚ ਆਉਂਦਾ ਨਹੀਂ ਗਾ, ਅਗਲਾ ਇਹੀ ਸੋਚਦਾ ਵੀ ਜਿਹੜੇ ਲੋਕ ਸਹੀ ਨੇ ਉਹੀ ਕ੍ਰਿਕਟ ਖੇਡ ਸਕਦੇ ਨੇ, ਉਹੀ ਜਿਹੜੇ ਖੇਡਾਂ ਵੱਲ ਜਾ ਸਕਦੇ ਨੇ। ਇਹ ਤੁਹਾਡੇ ਮਨ ਚ ਕਿਵੇਂ ਆਇਆ ਵੀ ਇੱਕ ਚੀਜ਼ ਖੇਡੀ ਜਾਵੇ?
ਜੇ ਮਨ ਵਿੱਚ ਆਂਦਾ ਨਹੀਂ, ਬਸ ਇਹ ਇੱਕ ਪੈਸ਼ਨ ਹੁੰਦਾ, ਇੱਕ ਸ਼ੌਕ ਹੁੰਦਾ, ਸ਼ੌਕ ਦਾ ਕਹਿੰਦੇ ਕੁਛ ਨਹੀਂ ਨਾ ਹੁੰਦਾ ਮੁੱਲ।
ਹੂੰ।
ਤੇ ਮੈਂ ਮੰਨੋਗੇ ਜੀ, ਮੈਂ ਆਪਣੇ ਨਾ ਨੋਰਮਲ ਬੰਦਿਆਂ ਨੂੰ ਲੈ ਕੇ ਮੈਂ ਕੈਪਟਨਸੀ ਕਰਦਾ ਸੀ, ਮੈਂ ਨੋਰਮਲ ਬੰਦਿਆਂ ਨਾਲ ਖੇਲਦਾ ਸੀ।
ਅੱਛਾ।
ਸਾਡੇ ਸ਼ੇਰਪੁਰ ਦੇ ਕੋਲ ਹੀ ਸਫੇਦਲੀ ਪਿੱਚ ਹੈ ਇੱਕ, ਤੇ ਉੱਥੇ ਖੇਲੀਦਾ ਸੀਗਾ।
ਹੂੰ।
ਮੈਂ ਬੰਦੇ ਇਕੱਠੇ ਕਰਨੇ ਸਵੇਰੇ ਪੰਜ ਵਜੇ ਉੱਠ ਕੇ, ਬੰਦੇ ਵੀ ਮੈਂ ਹੀ ਇਕੱਠੇ ਕਰਨੇ, ਸਾਰਿਆਂ ਨੂੰ ਆਵਾਜ਼ਾਂ ਮਾਰਨੀਆਂ, ਤੇ ਕੈਪਟਨ ਮੈਂ ਹੁੰਦਾ ਸੀ।
ਹੂੰ।
ਮੈਂ ਨੀਚੇ ਬੈਠ ਕੇ ਨੋਰਮਲ ਬੰਦਿਆਂ ਨਾਲ ਮੈਚ ਲਾਉਂਦਾ ਸੀ। ਐਂਟਰੀ ਫੀਸ ਵੀ ਮਤਲਬ ਜੋ ਵੀ ਸਾਰੇ ਮਿਲ ਕੇ ਮੈਂ ਆਪਣੇ ਸਿਰ ਤੇ ਲਾਉਂਦਾ ਸੀ।
ਅੱਛਾ।
ਸਾਰਿਆਂ ਨੂੰ ਲਿਆ ਕੇ ਖਿਲਾਉਣਾ ਵੀ ਮਤਲਬ ਇੱਕ ਸ਼ੌਕ ਸੀਗਾ ਜੀ। ਤੇ ਮੈਂ ਜਿੱਤਦਾ ਵੀ ਹੁੰਦਾ, ਮੈਂ ਬੋਲਿੰਗ ਵੀ ਆਪ ਕਰਦਾ, ਮੈਂ ਬੈਟਿੰਗ ਆਪਣੇ ਤੇ ਲੈ ਕੇ ਖੇਲਣ ਦੀ ਕੋਸ਼ਿਸ਼ ਕਰਦਾ ਜਿੰਨਾ ਹੋ ਸਕੇ ਨੋਰਮਲਾਂ ਵਿੱਚ।
ਹੂੰ। ਹੂੰ। ਹੂੰ।
ਤੇ ਉਹ ਲਾ ਲਓ ਫਿਰ ਨੀਚੇ ਬੈਠ ਕੇ ਖੇਲਣਾ।
ਹੂੰ।
ਚਲੋ ਪਰਮਾਤਮਾ ਨੇ ਅੱਜ ਵੀਲ ਚੇਅਰ ਤੇ ਲਿਆਂਦਾ, ਕਿਉਂਕਿ ਉਹਨੂੰ ਕਹਿੰਦੇ ਆ ਜੇ ਆਪਾਂ ਮਿਹਨਤ ਕਰਦੇ ਹਾਂ ਤਾਂ ਪਰਮਾਤਮਾ ਸੁਣਦਾ।
ਹੂੰ। ਕਿਸੇ ਕ੍ਰਿਕਟ ਪਲੇਅਰ ਨੂੰ ਮਿਲਿਆ ਤੁਸੀਂ, ਇੰਡੀਅਨ ਪਲੇਅਰ ਨੂੰ?
ਨਹੀਂ ਜੀ, ਅੱਜ ਤੱਕ ਨਹੀਂ ਮਿਲਿਆ।
ਕਿਹਨੂੰ? ਮਿ- ਅੱਛਾ, ਜੇ ਮਿਲਣਾ ਚਾਹੋਗੇ ਤਾਂ ਕਿਹਨੂੰ ਮਿਲਣਾ ਚਾਹੋਗੇ?
ਸਚਿਨ ਤੇਂਦੁਲਕਰ ਜੀ ਨੂੰ ਬਸ।
ਸਚਿਨ ਤੇਂਦੁਲਕਰ ਨੂੰ।
ਤੇਂਦੁਲਕਰ ਜੀ ਨੂੰ ਜੇ ਜ਼ਿੰਦਗੀ 'ਚ ਮੌਕਾ ਮਿਲੇ ਤਾਂ, ਮੌਕਾ ਜੇ ਮੈਨੂੰ ਮਿਲੇ ਤਾਂ ਮੈਂ ਸਚਿਨ ਤੇਂਦੁਲਕਰ ਨੂੰ ਜ਼ਰੂਰ ਮਿਲਣਾ ਚਾਹੁੰਦਾ ਬਸ।
ਹੂੰ। ਕੁਝ ਲੋਕ, ਮੈਂ ਕਹੂੰਗਾ ਅਹ ਕੁਝ ਲੋਕ ਅਹ ਜ਼ਿੰਦਗੀ ਅਹ ਇਸ ਤਰ੍ਹਾਂ ਹੰਢਾਉਂਦੇ ਨੇ, ਜਿਹੜੇ ਹੈਂਡੀਕੈਪਟ ਹੁੰਦੇ ਨੇ ਉਹ ਸੁਸਾਈਡ ਕਰਨ ਤੱਕ ਜਾਂਦੇ ਨੇ ਕਿਉਂਕਿ ਅਹ ਉਹਨਾਂ ਕੋਲ ਕੋਈ ਰਸਤਾ ਨਹੀਂ ਹੁੰਦਾ। ਪਰ ਅੱਜ ਇੱਕ ਹੈਂਡੀਕੈਪਟ ਪਰਸਨ ਕੋਲ ਆਏ ਹਾਂ, ਉਸਦੇ ਅਹ, ਜਜ਼ਬੇ ਨੂੰ ਸਲਾਮ ਆ, ਉਸਦੀ ਜ਼ਿੰਦਗੀ ਨੂੰ ਸਲਾਮ ਆ, ਕਿਉਂਕਿ ਤੁਸੀਂ ਸਚਿਨ ਤੇਂਦੁਲਕਰ ਤਾਂ ਦੇਖੇ ਹੋਣਗੇ, ਜ- ਅਹ ਸਹਿਵਾਗ ਤਾਂ ਦੇਖੇ ਹੋਣਗੇ ਕ੍ਰਿਕਟ ਦੇ ਵਿੱਚ ਅਹ, ਖੇਡਦੇ, ਭੱਜਦੇ, ਬੋਲਿੰਗ ਕਰਾਉਂਦੇ, ਬੈਟ ਛੱਕੇ ਮਾਰਦੇ, ਚੌਕੇ ਮਾਰਦੇ, ਪਰ ਅੱਜ ਤੁਹਾਨੂੰ ਇੱਕ ਹੈਂਡੀਕੈਪਟ ਸਚਿਨ ਤੇਂਦੁਲਕਰ ਕਹੂੰਗਾ ਮੈਂ ਲੁਧਿਆਣੇ ਦਾ, ਤੇ ਬੜਾ ਵਧੀਆ ਕ੍ਰਿਕਟ ਖੇਡਦਾ, ਬੋਲਰ ਵੀ ਹੈ ਅਹ ਤੇ ਕ੍ਰਿਕਟ ਵੀ ਖੇਡਦਾ ਵਧੀਆ, ਤੇ ਤਿੰਨ ਜਿਹੜੇ ਇੱਕ ਗੋਲਡ, ਇੱਕ ਸਿਲਵਰ ਤੇ ਹੋਰ ਅ- ਅ- ਅਣਗਿਣਤ ਜਿਹੜੇ ਮੈਡਲ ਜਿਹੜੇ ਲੈ ਚੁੱਕਿਆ ਅਹ ਲੁਧਿਆਣਾ ਦੇ ਵਿੱਚ, ਪੰਜਾਬ ਦੇ ਵਿੱਚ, ਵ- ਅਹ ਖੇਡਾਂ ਵਤਨ ਪੰਜਾਬ ਦੀਆਂ ਜਿਹੜਾ ਵੀ ਖੇਡ ਚੁੱਕਿਆ। ਸਾਡੇ ਨਾਲ ਅਹ ਵੀਰ ਹੈ। ਵੀਰ, ਸਭ ਤੋਂ ਪਹਿਲਾਂ ਸਵਾਗਤ ਹੈ the city headline ਤੇ।
ਸਤਿ ਸ਼੍ਰੀ ਅਕਾਲ ਵੀ ਤੁਹਾਨੂੰ, Thank you ਵੀਰੇ।
ਹੂੰ। ਕੀ ਨਾਮ ਹੈ ਬਾਈ ਤੁਹਾਡਾ?
ਪਵਨ ਕੁਮਾਰ ਵੀਰੇ।
ਪਵਨ ਵੀਰੇ, ਅਹ ਸਭ ਤੋਂ ਪਹਿਲਾਂ ਦੱਸੋ ਵੀ ਆਪਣੀ ਜ਼ਿੰਦਗੀ ਬਾਰੇ ਦੱਸੋ ਵੀ ਅਹ ਸ਼ੁਰੂ ਚ ਲੈ ਕੇ ਹੁਣ ਤੁਹਾਡੀ ਤਾਂ ਉਮਰ ਕਿੰਨੀ ਹੋ ਚੁੱਕੀ ਆ ਤੇ ਜਿਹੜੀ ਇਹ ਭਿਆਨਕ ਬਿਮਾਰੀ ਹੈ, ਇਹ ਸ਼ੁਰੂ ਚ ਸੀ ਜਾਂ ਥੋੜੀ ਦੇਰ ਪਹਿਲਾਂ ਲੱਗੀ ਜਾਂ ਅ, ਜ਼ਿੰਦਗੀ ਦੇ ਪ- ਪੜਾਅ ਦੇ ਅੱਧ ਵਿੱਚ ਲੱਗੀ?
ਜੀ, ਮੈਨੂੰ ਬਚਪਨ ਤੋਂ ਹੀ ਪੋਲੀਓ ਆ ਜੀ, ਬਚਪਨ ਤੋਂ ਹੀ ਬੋਥ ਲੈਗ ਪੋਲੀਓ ਮੈਂ ਪਰਸਨ ਆ।
ਹੂੰ।
ਤੇ ਬਚਪਨ ਤੋਂ ਹੀ ਆਪਣਾ ਪੋਲੀਓ ਲਈ ਆ। ਤੇ ਬਾਕੀ ਆਪਣਾ ਸੱਤ ਸਾਲ, ਮੈਨੂੰ ਅੱਠ ਕੁ ਸਾਲ ਹੋ ਗਏ ਇਹਦੇ ਵਿੱਚ ਵੀਲਚੇਅਰ ਕ੍ਰਿਕਟ ਦੇ ਵਿੱਚ ਪੰਜਾਬ ਦੀ ਨੈਸ਼ਨਲ ਟੀਮ ਦੇ ਵਿੱਚ ਦਾ ਖਿਡਾਰੀ ਆ।
ਹੂੰ।
ਤੇ ਆਪਣੇ ਨਾਲ ਨਾਲ ਮੈਂ ਬੈਡਮਿੰਟਨ ਗੇਮ ਵੀ ਆਪਣੇ ਦੋ ਹਜ਼ਾਰ ਚੌਵੀ ਦੇ ਵਿੱਚ ਅ, ਅ, ਮਾਨਯੋਗ ਸਰਕਾਰ ਆਪਣੇ ਅ, ਭਗ ਭਗਵੰਤ ਮਾਨ ਜੀ ਵੱਲੋਂ ਜਿਹੜੀ ਕਰਾਈ ਗਈ ਸੀ ਜੋ ਦੋ ਹਜ਼ਾਰ ਚੌਵੀ 'ਚ, ਉਹ 'ਚ ਮੈਂ ਬੈਡਮਿੰਟਨ ਗੇਮ ਦੇ ਵਿੱਚ ਹਿੱਸਾ ਲਿਆ ਸੀ, ਜਿਸ 'ਚ ਮੈਂ ਗੋਲਡ ਮੈਡਲ ਮਾਰਿਆ ਸੀ।
ਹੂੰ। ਹੂੰ। ਅੱਛਾ।
ਪੰਜ ਦੇ ਮੈਚ ਸਿੰਗਲ ਸੀਗੇ ਜਿਹੜੇ ਮੈਂ ਸਿੰਗਲ ਨਾਲ ਜਿੱਤੇ ਸੀਗੇ।
ਹੂੰ।
ਅ, ਪ- ਉਹ 'ਚ ਗੋਲਡ ਸੀਗਾ ਤੇ ਡਬਲ ਦੇ ਮੈਂ ਫਾਈਨਲ 'ਚ ਹਾਰ ਗਿਆ ਸੀ।
ਹੂੰ।
ਸਿਲਵਰ ਮੈਡਲ ਮੇਰਾ ਉਹ 'ਚ ਆ ਜੀ।
ਹੂੰ। ਤੇ ਕ੍ਰਿਕਟ ਵੀ ਖੇਡਦੇ ਹੋ?
ਹਾਂਜੀ, ਕ੍ਰਿਕਟ ਦੇ ਵਿੱਚ ਮੈਂ ਦੋ ਵਾਰ ਨੈਸ਼ਨਲ ਜੇਤੂ ਟੀਮ ਦਾ ਹਿੱਸਾ ਰਿਹਾ।
ਹੂੰ।
ਇੱਕ ਵਾਰ ਮੈਂ ਸਟਾਰਟਿੰਗ ਦੇ ਆਪਣੇ ਸਟਾਰਟਿੰਗ ਦੇ ਦੌਰ ਦੇ ਵਿੱਚ ਹੀ ਅ, ਜੇਤੂ ਟੀਮ ਦਾ ਹਿੱਸਾ ਹੋ ਗਿਆ ਸੀਗਾ punjab ਟੀਮ ਵੱਲੋਂ, ਤੇ ਹੁਣ ਲੇਟੈਸਟ ਹੀ ਆ ਦੋ ਤਿੰਨ ਕੁ ਸਾ- ਦੋ ਕੁ ਸਾਲ ਪਹਿਲਾਂ ਚੰਡੀਗੜ੍ਹ ਟੀਮ ਵੱਲੋਂ ਖੇਲਿਆ ਸੀ, ਉਦੋਂ ਵੀ ਨੈਸ਼ਨਲ ਜਿੱਤਿਆ ਸੀ ਐਮਪੀ ਮੱਧ ਪ੍ਰਦੇਸ਼ ਗਵਾਲੀਅਰ ਵਿੱਚ।
ਹੂੰ। ਮਤਲਬ ਅੱਛਾ, ਮੈਨੂੰ ਦੱਸੋ ਵੀ ਕ੍ਰਿਕਟ ਤੇ ਬੈਡਮਿੰਟਨ ਇਹ ਖੇਡਣ ਦਾ ਚਾਅ ਕਿੱਥੋਂ ਪਿਆ? ਵੀ ਕਿਉਂਕਿ ਹੈਂਡੀਕੈਪਡ ਪਰਸਨ ਦੇ ਤਾਂ ਮਨ ਚ ਆਉਂਦਾ ਨਹੀਂ ਗਾ, ਅਗਲਾ ਇਹੀ ਸੋਚਦਾ ਵੀ ਜਿਹੜੇ ਲੋਕ ਸਹੀ ਨੇ ਉਹੀ ਕ੍ਰਿਕਟ ਖੇਡ ਸਕਦੇ ਨੇ, ਉਹੀ ਜਿਹੜੇ ਖੇਡਾਂ ਵੱਲ ਜਾ ਸਕਦੇ ਨੇ। ਇਹ ਤੁਹਾਡੇ ਮਨ ਚ ਕਿਵੇਂ ਆਇਆ ਵੀ ਇੱਕ ਚੀਜ਼ ਖੇਡੀ ਜਾਵੇ?
ਜੇ ਮਨ ਵਿੱਚ ਆਂਦਾ ਨਹੀਂ, ਬਸ ਇਹ ਇੱਕ ਪੈਸ਼ਨ ਹੁੰਦਾ, ਇੱਕ ਸ਼ੌਕ ਹੁੰਦਾ, ਸ਼ੌਕ ਦਾ ਕਹਿੰਦੇ ਕੁਛ ਨਹੀਂ ਨਾ ਹੁੰਦਾ ਮੁੱਲ।
ਹੂੰ।
ਤੇ ਮੈਂ ਮੰਨੋਗੇ ਜੀ, ਮੈਂ ਆਪਣੇ ਨਾ ਨੋਰਮਲ ਬੰਦਿਆਂ ਨੂੰ ਲੈ ਕੇ ਮੈਂ ਕੈਪਟਨਸੀ ਕਰਦਾ ਸੀ, ਮੈਂ ਨੋਰਮਲ ਬੰਦਿਆਂ ਨਾਲ ਖੇਲਦਾ ਸੀ।
ਅੱਛਾ।
ਸਾਡੇ ਸ਼ੇਰਪੁਰ ਦੇ ਕੋਲ ਹੀ ਸਫੇਦਲੀ ਵਿੱਚ ਇੱਕ, ਤੇ ਉੱਥੇ ਖੇਲੀਦਾ ਸੀਗਾ।
ਹੂੰ।
ਮੈਂ ਬੰਦੇ ਇਕੱਠੇ ਕਰਨੇ ਸਵੇਰੇ ਪੰਜ ਵਜੇ ਉੱਠ ਕੇ, ਬੰਦੇ ਵੀ ਮੈਂ ਹੀ ਇਕੱਠੇ ਕਰਨੇ, ਸਾਰਿਆਂ ਨੂੰ ਆਵਾਜ਼ਾਂ ਮਾਰਨੀਆਂ ਤੇ ਕੈਪਟਨ ਮੈਂ ਹੁੰਦਾ ਸੀ।
ਹੂੰ।
ਮੈਂ ਨੀਚੇ ਬੈਠ ਕੇ ਨੋਰਮਲ ਬੰਦਿਆਂ ਨਾਲ ਮੈਚ ਲਾਉਂਦਾ ਸੀ। ਐਂਟਰੀ ਫੀਸ ਵੀ ਮਤਲਬ ਜੋ ਵੀ ਸਾਰੇ ਮਿਲ ਕੇ ਮੈਂ ਆਪਣੇ ਸਿਰ ਤੇ ਲਾਉਂਦਾ ਸੀ।
ਅੱਛਾ।
ਸਾਰਿਆਂ ਨੂੰ ਲਿਆ ਕੇ ਖਿਲਾਉਣਾ ਵੀ ਮਤਲਬ ਇੱਕ ਸ਼ੌਕ ਸੀਗਾ ਜੀ। ਤੇ ਮੈਂ ਜਿੱਤਦਾ ਵੀ ਹੁੰਦਾ, ਮੈਂ ਬੋਲਿੰਗ ਵੀ ਆਪ ਕਰਦਾ, ਮੈਂ ਬੈਟਿੰਗ ਆਪਣੇ ਤੇ ਲੈ ਕੇ ਖੇਲਣ ਦੀ ਕੋਸ਼ਿਸ਼ ਕਰਦਾ ਜਿੰਨਾ ਹੋ ਸਕੇ ਨੋਰਮਲਾਂ ਵਿੱਚ।
ਹੂੰ। ਹੂੰ।
ਤੇ ਉਹ ਲਾ ਲਓ ਫਿਰ ਨੀਚੇ ਬੈਠ ਕੇ ਖੇਲਣਾ।
ਹੂੰ।
ਚਲੋ ਪਰਮਾਤਮਾ ਨੇ ਅੱਜ ਵੀਲ ਚੇਅਰ ਤੇ ਲਿਆਂਦਾ, ਕਿਉਂਕਿ ਉਹਨੂੰ ਕਹਿੰਦੇ ਆ ਜੇ ਆਪਾਂ ਮਿਹਨਤ ਕਰਦੇ ਆ ਤਾਂ ਪਰਮਾਤਮਾ ਸੁਣਦਾ।
ਹੂੰ। ਅੱਛਾ, ਕੋਈ ਐ- ਐਸੀ ਯਾਦਗਾਰੀ ਕਿੱਸਾ ਅ, ਖੇਡਦੇ ਹੋਏ, ਚਾਹੇ ਸ਼ੇਰਪੁਰ ਚੋਂ ਸ਼ੇਰਪੁਰ ਹੋ ਗਿਆ, ਉਹ ਕੋਈ ਯਾਦਗਾਰੀ ਅ, ਦੱਸਣੀ ਚਾਹੋਗੇ?
ਹਾਂਜੀ, ਮੇਰਾ ਇੱਕ ਅ, ਇੱਕ ਮੈਚ ਹੈਗਾ ਸੀਗਾ, ਮੇਰੇ ਮੇਰੇ ਮੈਚ ਹੀ ਦੇ ਵਿੱਚ ਹੀ ਸੀਗਾ, ਇੱਕ ਮੇਰਾ ਇੰਸੀਡੈਂਟ ਸੀਗਾ। ਸਾਡੇ ਮੈਚ ਹੋਇਆ ਸੀਗਾ ਦਿੱਲੀ ਤੇ punjab ਦਾ ਜੀ, ਤੇ ਉਹਦੇ ਵਿੱਚ ਸਾਡੇ ਸੋਲਾਂ ਓਵਰ ਦਾ ਮੈਚ ਹੋਇਆ ਸੀਗਾ, ਵੀਹ ਓਵਰ ਦਾ ਸੀਗਾ, ਚਾਰ ਓਵਰ ਘੱਟ ਗਏ ਸੀ ਮੀਂਹ ਮੂੰਹ ਕਰਕੇ।
ਹੂੰ। ਹੂੰ।
ਸੋਲਾਂ ਓਵਰ 'ਚ ਸਾਡੇ ਬੰਦਿਆਂ ਨੇ ਸਕੋਰ ਮਾਰੇ ਸੀ ਇੱਕ ਸੌ ਉਨਾਨਵੇਂ, ਇੱਕ ਸੌ ਨੱਬੇ ਦਾ ਟਾਰਗੇਟ ਦਿੱਤਾ ਸੀਗਾ।
ਅੱਛਾ।
ਤੇ ਉਧਰੋਂ ਫਿਰ ਅਸੀਂ ਸੋਚਿਆ ਸੀ ਜਿੱਤ ਜਾਂਗੇ, ਮਤਲਬ ਇੱਕ ਸੌ ਨੱਬੇ ਸੋਲਾਂ ਮਤਲਬ ਹੁੰਦੇ ਆ ਸੋ ਦਸ ਸੱਠ ਤੀਹ ਨੱਬੇ ਗੇਂਦਾਂ, ਨੱਬੇ ਗੇਂਦਾਂ ਇੱਕ ਸੌ ਨੱਬੇ ਮਾਰਨੇ ਸੌਖੀ ਗੱਲ ਤਾਂ ਹੈ ਨਹੀਂ।
ਹੂੰ।
ਫਿਰ ਵੀ ਉਹਨਾਂ ਨੇ ਬੰਦੇ ਉਹਨਾਂ ਦਾ ਦਿੱਲੀ ਦਾ ਸੀਗਾ ਇੱਕ ਬੰਦਾ, ਸਾਡੇ ਕੈਪਟਨ ਸਾਹਿਬ ਨੇ ਸੱਤ ਅੱਠ ਬੋਲਰ ਯੂਜ਼ ਕੀਤੇ, ਮੈਨੂੰ ਨਹੀਂ ਯੂਜ਼ ਕੀਤਾ ਸੀਗਾ।
ਅੱਛਾ।
ਸੱਤ ਅੱਠ ਬੋਲਰ ਅਲੱਗ-ਅਲੱਗ, ਜਿਵੇਂ ਪਹਿਲਾ ਓਵਰ ਕਿਸੇ ਤੋਂ, ਦੂਸਰਾ ਕਿਸੇ ਤੋਂ, ਕੋਈ ਰੈਗੂਲਰ ਬੋਲਰ ਨਹੀਂ ਇਕੱਠਾ ਰਿਹਾ। ਤੇ ਸੱਤ ਅੱਠ ਬੋਲਰ ਨੂੰ ਇੱਕ ਬੰਦਾ ਕੁੱਟ ਰਿਹਾ ਸੀ, ਸੌਰਵ ਮਲਿਕ ਨਾਂ ਦਾ, ਬਹੁਤ ਵਧੀਆ ਪਲੇਅਰ ਆ, ਆਪਣਾ ਭਰਾ ਆਪਣਾ, ਉਹ ਦਿੱਲੀ ਦਾ, ਕੁੱਟ ਰਿਹਾ ਸੀ।
ਹੂੰ।
ਤੇ ਉੱਥੇ ਮੈਨੂੰ ਫਿਰ ਬੁਲਾਇਆ ਗਿਆ, ਜਦੋਂ ਸੱਤ ਅੱਠ ਓਵਰ ਹੋ ਗਏ ਮੈਨੂੰ ਬੁਲਾਇਆ, ਹਡਲ ਹੋਈ, ਟੀਮ ਹਡਲ ਹੋਈ ਸਾਡੀ, ਮਤਲਬ ਨਾਲ ਹੀ ਜਦੋਂ ਹੁੰਦੇ।
ਬ੍ਰਹਮਾਸਤਰ ਕੱਢਿਆ।
ਤੇ ਉਹਨਾਂ ਨੇ ਮੈਨੂੰ ਪੁੱਛਿਆ ਕਿ ਬਾਵੇ ਵਿਕਟ ਲੈਣੀ ਆ। ਮੇਰੇ ਕੈਪਟਨ ਨੇ ਮੈਨੂੰ ਕਿਹਾ, ਮੈਂ ਡਾ- ਕਿਉਂਕਿ ਮੈਂ ਦੇਖ ਰਿਹਾ ਸੀ ਸਾਰਿਆਂ ਨੂੰ ਕੁੱਟ ਪੈ ਰਹੀ ਆ, ਮੈਂ ਉਹਨਾਂ ਨੂੰ ਇੱਕੋ ਗੱਲ ਕਹੀ, ਮੈਂ ਕਿ
ਅੱਛਾ ਅੱਛਾ ਅੱਛਾ, ਸਾਰੇ ਫਾਸਟ ਬੋਲਰ ਸੀਗੇ, ਮੀਡੀਅਮ ਸੀਗੇ ਕਿਆ?
ਸਾਰੇ ਵਿੱਚ ਮਿਕਸ ਅਪ ਸੀਗਾ, ਕਈ ਜ਼ਿਆਦਾਤਰ ਤਿੰਨ ਕੁ ਫਾਸਟ ਸੀਗੇ ਤੇ ਬਾਕੀ ਸਪਿਨਰ ਸੀਗੇ ਤਿੰਨ ਚਾਰ।
ਹਾਂ, ਠੀਕ ਹੈ।
ਤੇ ਮੈਨੂੰ ਬੁਲਾਇਆ ਗਿਆ ਤੇ ਮੈਨੂੰ ਕਹਿੰਦੇ ਕਿ ਵਿਕਟ ਚਾਹੀਦੀ। ਮੈਂ ਉਹਨਾਂ ਨੂੰ ਇੱਕੋ ਗੱਲ ਕਿਹਾ, ਆਪਣੇ ਤੇ ਹੋ- ਆਪਣੇ ਤੇ ਵਿਸ਼ਵਾਸ ਸੀਗਾ ਜੀ ਇੱਕ, ਮੈਂ ਕਿਹਾ ਮੈਂ ਵਿਕਟ ਲੈ ਲੂੰਗਾ, ਚਲੋ ਇੱਕ ਅੱਧਾ ਮੈਨੂੰ ਵੀ ਪਊਗਾ ਕੋਈ ਗੱਲ ਨਹੀਂ, ਬਟ ਮੈਂ ਇਹਨੂੰ ਕੱਢ ਦੂੰਗਾ। ਬੰਦਾ ਪਚਾਸੀਆਂ ਤੇ ਖੜਾ ਸੀ, ਮੈਨੂੰ ਉਹਨੇ ਪਹਿਲੀ ਗੇਂਦ ਤੇ ਛੱਕਾ ਮਾਰਿਆ, ਦੂਸਰੀ ਗੇਂਦ ਤੇ ਚੌਕਾ ਮਾਰਿਆ, ਤੀਸਰੀ ਗੇਂਦ ਤੇ ਉਹਨੂੰ ਮੈਂ ਕਿਸ ਤਰ੍ਹਾਂ ਕੈਚ ਆਊਟ ਕਰਾਇਆ ਸੀ।
ਹੂੰ। ਹੂੰ। ਹੂੰ।
ਤੇ ਮੈਂ ਤਿੰਨ ਵਿਕਟਾਂ ਲਈਆਂ ਸੀ ਦੋ ਓਵਰਾਂ 'ਚ, ਬਾਰਾਂ ਰਨ ਹੀ ਦਿੱਤੇ ਸੀਗੇ।
ਹੂੰ।
ਜਦ ਕਿ ਦਸ ਗੇਂਦਾਂ ਤਾਂ ਮੈਂ ਦੋ ਗੇਂਦਾਂ 'ਚ ਹੀ ਖਾ ਗਿਆ ਸੀ।
ਹੂੰ।
ਅਗਲੀਆਂ ਦਸ ਗੇਂਦਾਂ ਮੈਂ ਕਵਰ ਅਪ ਕਰਕੇ ਤਿੰਨ ਵਿਕਟਾਂ ਵੀ ਕੱਢੀਆਂ ਤੇ ਦੋ ਹੀ ਰਨ ਖਾਦੇ ਬਸ।
ਹੂੰ। ਤੇ ਮੈਚ?
ਮੈਂ ਜਿੱਤੇ ਸੀਗੇ।
ਅੱਛਾ, ਮੈਚ ਜਿੱਤ ਗਏ ਤੇ ਝੋਲੀ ਪੈ ਗਿਆ ਮੈਚ।
ਮੈਂ ਜਿੱਤੇ ਸੀਗੇ। ਹਾਂਜੀ।
ਹੂੰ।
ਉਹ ਮੇਰੇ ਜ਼ਿੰਦਗੀ ਦਾ ਬਹੁਤ ਯਾਦਗਾਰ ਪ- ਪ- ਪਲ ਸੀਗਾ ਤੇ ਉਹਨੂੰ ਮੈਂ ਕਦੇ ਭੁੱਲ ਵੀ ਨਹੀਂ ਸਕਦਾ। ਬਹੁਤ ਮਤਲਬ ਕਿਉਂਕਿ ਉਸ ਵਿੱਚ ਮੈਂ ਆਪ ਯੋਗਦਾਨ ਦਿੱਤਾ ਸੀ, ਮੇਰੇ ਵੱਲੋਂ ਯੋਗਦਾਨ ਦਿੱਤਾ, ਮੈਨੂੰ ਮਹਿਸੂਸ ਮਤਲਬ ਬਹੁਤ ਗਰਵ ਮਹਿਸੂਸ ਹੋਇਆ ਸੀ ਕਿ ਮੈਂ ਟੀਮ ਦੇ ਕਿਸੇ ਕੰਮ ਯੈਸ ਕਰਾਈ।
ਹੂੰ। ਹੂੰ। ਕੰਮ ਜੈਸ ਕਰੇ।
ਹਾਂਜੀ।
ਅੱਛਾ, ਅਹ, ਕਾਫੀ ਸਮਾਂ ਹੋ ਗਿਆ ਤੁਹਾਨੂੰ ਹੁਣ ਸੱਤ ਅੱਠ ਸਾਲ ਹੋ ਗਏ ਖੇਡਦੇ ਨੂੰ। ਅੱਛਾ, ਜ਼ਿੰਦਗੀ ਕਿਵੇਂ ਲੰਘਦੀ ਪਈ ਹੈ? ਕਿਉਂਕਿ ਅਹ, ਮੈਂ ਦੇਖਿਆ ਤੁਸੀਂ ਪਰਿਵਾਰ ਦੇ ਵਿੱਚ ਹੋਰ ਕਮਾਉਣ ਵਾਲਾ ਹੈ ਨਹੀਂ ਗਾ, ਕੋਈ ਫਾਦਰ ਸਾਹਿਬ ਵੀ ਹੈ ਨਹੀਂ ਤੁਹਾਡੇ, ਹਨਾ? ਤੇ ਉਹ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ?
ਜੀ ਘਰ ਦਾ ਗੁਜ਼ਾਰਾ ਬਸ ਇੱਦਾਂ ਹੀ ਆ ਜੀ, ਕਿਉਂਕਿ ਸਾਡੇ ਕੋਲ ਅਸੀਂ ਮੈਚ ਤਾਂ ਸਾਡੇ ਹੁੰਦੇ ਆ।
ਹੂੰ।
ਹੁਣ ਸਰਕਾਰ ਅ, ਸ- ਸਰ- ਭਗਵੰਤ ਮਾਨ ਜੀ ਨੇ ਬਹੁਤ ਵਧੀਆ ਉਪਰਾਲਾ ਕੀਤਾ ਸੀ ਜਿਹੜਾ ਖੇਡ ਵਤਨ ਇਹਨਾਂ ਨੇ ਸ਼ੁਰੂ ਕੀਤਾ, ਤੇ ਉਹਦੇ ਥਰੂ ਹੁਣ ਕ੍ਰਿਕਟ ਦੇ ਵਿੱਚ ਇਹ ਸਾਡਾ ਇਹ ਆ, ਬੈਡਮਿੰਟਨ ਗੇਮ ਤਾਂ ਮੈਂ ਇੱਕ ਵਾਰ ਖੇਲੀ, ਕ੍ਰਿਕਟ ਗੇਮ ਤਾਂ ਹੁਣ ਸੱਤ ਅੱਠ ਸਾਲ ਹੋ ਗਏ, ਉਹਦੇ 'ਚ ਮੈਂ ਇੱਕੋ ਵਾਰ ਮਤਲਬ ਸੱਤ ਅੱਠ ਸਾਲਾਂ ਦੇ ਵਿੱਚ ਮੈਂ ਦਸ ਹਜ਼ਾਰ ਨਹੀਂ ਲਿਆ, ਕਿਉਂਕਿ ਸਾਡੇ ਕੋਲ ਪ੍ਰਾਈਜ਼ ਮਨੀ ਹੁੰਦੀ ਆ।
ਹੂੰ। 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 ਹੂੰ।
ਪ੍ਰਾਈਜ਼ ਮਨੀ ਉਹ ਵੀ ਪੰਦਰਾਂ ਹਜ਼ਾਰ, ਹੁਣ ਇਕਵੰਜਾ ਹਜ਼ਾਰ ਮਿਲਿਆ, ਉਹ ਵੀ ਅੱਧਾ ਸੁਸਾਇਟੀ ਦਾ ਕੱਢ ਲਿਆ ਗਿਆ।
ਹੂੰ।
ਸੁਸਾਇਟੀ ਦਾ ਜੇ ਪੱਚੀ ਹਜ਼ਾਰ ਬਚਿਆ ਤਾਂ ਉਹ ਸਾਡੇ ਪੰਦਰਾਂ ਜਣੇ 'ਚ ਡਿਵਾਈਡ ਹੋਣਾ, ਮਤਲਬ ਸਾਨੂੰ ਪੈਣਾ ਹਜ਼ਾਰ ਬਾਰਾਂ ਸੌ, ਅਸੀਂ ਮਹੀਨਾ ਦੋ ਦੋ ਮਹੀਨੇ ਲਾਉਂਦੇ ਹਾਂ।
ਅੱਛਾ।
ਉਹ ਚੰਡੀਗੜ੍ਹ ਬੜੇ ਏਰੀਏ ਵਰਗੇ ਏਰੀਏ 'ਚ ਉੱਥੇ ਸਾਨੂੰ ਰਹਿਣਾ ਪੈਂਦਾ, ਉੱਥੇ ਫਿਰ ਨਾ ਚਾਹੁੰਦੇ ਹੋਏ ਵੀ ਖਰਚੇ ਹੁੰਦੇ ਆ, ਮਤਲਬ ਆਪਣੇ ਖਰਚੇ ਹੁੰਦੇ ਆ, ਕੁਛ ਵੀ ਹਜ਼ਾਰ ਪੰਦਰਾਂ ਸੌ ਮਤਲਬ ਮਿਲਣਾ, ਉਹ ਵੀ ਮਹੀਨਾ ਮਹੀਨਾ ਲਾ ਕੇ, ਮਤਲਬ ਇਹ ਥੋੜ੍ਹੀ ਦਿੱਕਤ ਆ ਹੈ।
ਹੂੰ। ਹੂੰ। ਹੂੰ।
ਪੰਜਾਬ ਲੈਵਲ 'ਤੇ ਆ, ਇੱਕ ਨਾਮ ਹੈਗਾ, ਬਟ ਨਾਮ ਦੇ ਨਾਲ ਨਾਲ ਇੱਕ ਫਾਈਨੈਂਸ਼ੀਅਲੀ ਨੀਡ ਵੀ ਹੁੰਦੀ ਆ।
ਹੂੰ।
ਹੁਣ ਗੁੜੀਆ ਆ ਆਪਣੇ, ਮੇਰੇ ਗੁੜੀਆ ਆ ਸਤਾਰਾਂ ਅਠਾਰਾਂ ਸਾਲ ਦੀ, ਬੱਚਾ ਮੁੰਡਾ ਆ ਮੇਰੇ ਚੌਥੀ 'ਚ ਪੜ੍ਹਦਾ, ਫਾਈਨੈਂਸ਼ੀਅਲ ਨੀਡ ਵੀ ਆ ਜੋ ਹੈ ਵੀ।
ਹੂੰ। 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 ਹੂੰ।
ਹੁਣ ਘਰ ਵੱਲੋਂ ਵੀ ਪਾਪਾ ਤਾਂ ਹੈ ਨੀ ਗੇ, ਤੇ ਮੰਮਾ, ਹੁਣ ਮੰਮਾ ਨੂੰ ਕੀ ਕਹਿ ਸਕਦਾ, ਤੇ ਭਰਾ ਆ, ਭਰਾ ਹੁਣ ਭਰਾ ਦੇ ਵੀ ਬ- ਬੱਚੇ ਨੇ, ਕਰਦੇ ਨੇ, ਉਹ ਆਪ ਉਨੀ ਕੁ ਤਨਖਾਹ ਹੈ ਕਿ ਉਹ ਆਪਣੇ ਜੋਗਾ ਮਸੀਂ ਕਰ ਪਾਉਂਦਾ।
ਹੂੰ। ਹੂੰ। ਹੂੰ।
ਮੈਂ ਉਹਨੂੰ ਕਿੰਨਾ ਕੁ ਕਹੂੰਗਾ, ਮਤਲਬ ਕਹਿਣ ਨੂੰ ਦਿਲ ਵੀ ਨਹੀਂ ਕਰਦਾ, ਮੈਂ ਕਿਉਂ ਕਵਾਂ।
ਹੂੰ।
ਮੀਨਸ ਮੈਂ ਗੋਲਡ ਮੈਡਲਿਸਟ ਵੀ ਹਾਂ। ਮੈਂ ਚਾਹੁੰਦਾ ਵੈਸੇ ਇੱਕ ਦਰਖਾਸਤ ਆ ਕਿ ਇੱਕ ਗੋਲਡ ਮੈਡਲ ਵੀ ਲੈ ਰਿਹਾ, ਆਪਣੇ ਆਪ ਨੂੰ ਪ੍ਰੂਵ ਵੀ ਕਰਤਾ।
ਹੂੰ।
ਮੈਂ ਕਿਉਂ ਨਹੀਂ ਸੁਣੀ ਯਾਰ, ਇਹ ਨਹੀਂ ਮੈਨੂੰ ਸਮਝ ਆਈ।
ਸੁਣੀ ਚਲੋ।
ਹਾਂਜੀ।
ਕੰਮ ਅਹ, ਕੰਮ ਕਰਨ ਦੇ ਬਾਰੇ ਸੋਚਿਆ ਨਹੀਂ? ਕਿਉਂਕਿ ਬੱਚੇ ਵੀ ਪਾਲਣੇ ਆ, ਘਰ ਵੀ ਦੇਖਣਾ ਹਨਾ, ਉਹ ਤੂੰ ਕੰਮ ਅਹ, ਕੀਤਾ ਕੋਈ ਤੁਸੀਂ ਅੱਜ ਤੱਕ ਕੋਈ?
ਸਰ, ਮੈਂ ਕੰਮ ਕਰਨ ਦੀ ਸੋਚੀ ਤਾਂ ਹੈ, ਹੁਣ ਕੰਮ ਤਾਂ ਕਰੀਏ ਨਾ, ਮੈਂ ਉਹੀ ਦੱਸ ਰਿਹਾ ਸੀ, ਡੇਢ ਡੇਢ ਮਹੀਨਾ ਲੱਗ ਜਾਂਦਾ, ਮਹੀਨਾ ਮਹੀਨਾ, ਡੇਢ ਡੇਢ ਮਹੀਨਾ ਲੱਗ ਜਾਂਦਾ।
ਹੂੰ।
ਪ੍ਰਾਈਵੇਟ ਜੋਬ ਦੇ ਵਿੱਚ ਆਪਾਂ ਕਿੱਦਾਂ, ਕੌਣ ਐਡਜਸਟ ਕਰਦਾ? ਅਗਲਾ ਇੱਕ ਵਾਰ ਮਤਲਬ ਕਰ ਜੂਗਾ, ਅਗਲੀ ਵਾਰ ਕਹੂਗਾ ਕਿ ਆਪਣਾ ਦੇਖ ਲੈ ਬਈ।
ਹੂੰ।
ਪ੍ਰਾਈਵੇਟ ਦੇ ਵਿੱਚ ਆਪਾਂ ਨਹੀਂ ਕਰ ਸਕਦੇ, ਦੋ ਤਿੰਨ ਦਿਨ ਦੀ ਛੁੱਟੀ ਲੈਣੀ ਸੌਖੀ ਹੁੰ- ਔਖੀ ਹੁੰਦੀ ਆ, ਤਾਂ ਮਹੀਨਾ ਮਹੀਨਾ ਕੌਣ ਦਊਗਾ ਜੀ?
ਹੂੰ। ਅੱਛਾ, ਇੱਕ ਖੋਖੇ ਵਾਲੀ ਗੱਲ ਆਫ ਕੈਮਰਾ ਦੱਸਦੇ ਪਏ ਤੁਸੀਂ, ਉਹ ਗੱਲ ਕੀ ਸੀ ਪੂਰੀ, ਜਿਹੜਾ ਅੱਜ ਅ, ਦਰਸ਼ਕਾਂ ਨੂੰ ਦੱਸ ਦਿਓ।
ਅਹ ਹਾਂਜੀ, ਮੈਂ ਜੀ ਅਹ ਮੈਂ ਸੱਤ ਅੱਠ ਸਾਲ ਪਹਿਲਾਂ ਕ੍ਰਿਕਟ ਤੋਂ ਪਹਿਲਾਂ ਮੈਂ ਖੋਖਾ ਕਰਦਾ ਹੁੰਦਾ ਸੀ ਢੋਲਿਆ ਚੌਂਕ ਦੇ ਵਿੱਚ। ਮੇਰਾ ਆਪਣਾ ਛੋਟਾ ਮੋਟਾ ਪਾਇਆ ਹੋਇਆ ਸੀਗਾ, ਪਰ ਚਲੋ ਚੱਲੀ ਨਾ, ਥੋੜਾ ਚਾਹ ਪਾਣੀ ਦਾ ਖਰਚਾ ਚੱਲੀ ਜਾਂਦਾ ਸੀਗਾ। ਉੱਥੇ ਮੇਰੇ ਨਾਲ ਦੇ ਯਾਰ ਦੋਸਤ ਆਏ ਸੀਗੇ, ਜਿਹੜੇ ਮੇਰੇ ਨਾਲ ਕਿਸੇ ਟਾਈਮ ਵੀ ਆਰ ਟੀ ਸੀ ਹੈਬੋਵਾਲ ਹੰਬਰਾ ਰੋਡ ਤੇ ਆ ਵੀ ਆਰ ਟੀ ਸੀ ਅਕੈਡਮੀ, ਉੱਥੇ ਮੇਰੇ ਨਾਲ ਖੇਡਦੇ ਰਹੇ। ਵੀਰ ਸੰਧੂ ਹੁਣੀ ਕੈਪਟਨ ਸੀਗੇ, ਉੱਥੋਂ ਦੇ ਪਲੇਅਰ ਹੋਰ ਵੀ ਸੀ, ਡੈ- ਦਲੀਪ ਕੁਮਾਰ ਆ ਮੇਰੇ ਨਾਲ ਸੀਗੇ।
ਹੂੰ।
ਉਹਨਾਂ ਨੇ ਮੈਨੂੰ ਖੇਡਦੇ ਹੋਏ ਦੇਖੇ, ਉਹਨਾਂ ਨੇ ਉੱਥੋਂ ਦੇ ਭਰਾ ਆਏ ਸੀ ਆਪਣੇ, ਉਹ ਖੋਖੇ ਤੋਂ ਉਹਨਾਂ ਨੇ ਫਿਰ ਮੈਨੂੰ ਚੱਕਿਆ ਸੀ।
ਹੂੰ।
ਉੱਥੇ ਨਾਲ ਦੇ ਮੁੰਡਿਆਂ, ਸਨੀ ਸ਼ੁਕਲਾ ਸੀ ਬਾਈ ਆਪਣਾ, ਉਹਨਾਂ ਨੇ ਮੈਨੂੰ ਦੱਸਿਆ ਸੀ ਕ੍ਰਿਕਟ ਬਾਰੇ ਤੇ ਉਹਨਾਂ ਨੇ ਮੇਰਾ ਟਰਾਇਲ ਵਗੈਰਾ ਲਿਆ। ਟਰਾਇਲ ਦੇ ਵਿੱਚ ਮੈਂ ਵਧੀਆ, ਮੈਂ ਲੈਫਟੀ ਬੋਲਰ ਸੀਗਾ ਮੇਰੀ, ਉਹਨਾਂ ਨੇ ਉੱਥੋਂ ਫਿਰ ਉੱਥੋਂ ਮੈਨੂੰ ਚੱਕਿਆ ਗਿਆ ਸੀ।
ਹੂੰ। ਫਿਰ ਉਸ ਤੋਂ ਬਾਅਦ ਕ੍ਰਿਕਟ ਦਾ ਜਿਹੜਾ ਸ਼ੁਰੂ ਹੋਇਆ?
ਹਾਂਜੀ, ਉਸ ਤੋਂ ਬਾਅਦ ਕ੍ਰਿਕਟ।
ਅੱਛਾ, ਕਿਸੇ ਕ੍ਰਿਕਟ ਪਲੇਅਰ ਨੂੰ ਮਿਲਿਆ ਤੁਸੀਂ, ਇੰਡੀਅਨ ਪਲੇਅਰ ਨੂੰ?
ਨਹੀਂ ਜੀ, ਅੱਜ ਤੱਕ ਨਹੀਂ ਮਿਲਿਆ।
ਕਿਹਨੂੰ ਮਿ- ਅੱਛਾ, ਜੇ ਮਿਲਣਾ ਚਾਹੋਗੇ ਤਾਂ ਕਿਹਨੂੰ ਮਿਲਣਾ ਚਾਹੋਗੇ?
ਸਚਿਨ ਤੇਂਦੁਲਕਰ ਜੀ ਨੂੰ ਬਸ।
ਸਚਿਨ ਤੇਂਦੁਲਕਰ।
ਤੇਂਦੁਲਕਰ ਜੀ ਨੂੰ ਜੇ ਜ਼ਿੰਦਗੀ 'ਚ ਮੌਕਾ ਮਿਲੇ ਤਾਂ, ਮੌਕਾ ਜੇ ਮੈਨੂੰ ਮਿਲੇ ਤਾਂ ਮੈਂ ਸਚਿਨ ਤੇਂਦੁਲਕਰ ਨੂੰ ਜ਼ਰੂਰ ਮਿਲਣਾ ਚਾਹੁੰਦਾ ਬਸ।
ਤੁਸੀਂ ਤਾਂ ਬੋਲਰ ਹੋ ਤੇ ਕ੍ਰਿਕਟ ਬੈਟ ਬੈਟਸਮੈਨ ਨੂੰ ਮਿਲਣਾ ਚਾਹੁੰਦੇ ਹੋ?
ਬੋਲਰ ਤਾਂ ਹੈ। ਹਾਂਜੀ।
ਹੂੰ।
ਉਹ ਬਸ ਜੀ ਇੱਕ ਉਹ ਗੁ- ਅਹ ਕ੍ਰਿਕਟ ਦੇ ਗੋਟ ਨੇ।
ਕ੍ਰਿਕਟ
ਬਸ ਉਹਨਾਂ ਉਹਨਾਂ ਦੇ ਉਹਨਾਂ ਦੇ ਇੱਕ ਰਿਸ- ਮਤਲਬ ਬਹੁਤ ਵਧੀਆ ਪਰਸਨ ਨੇ।
ਹੂੰ।
ਮੈਂ ਬੈਟਸਮੈਨ ਦੇ, ਐਜ਼ ਏ ਬੈਟਸਮੈਨ ਬਹੁਤ ਵਧੀਆ ਉਹਨਾਂ ਦਾ ਮੈਨੂੰ ਲੱਗਾ ਹੋਇਆ, ਤਾਂ ਮੈਨੂੰ ਮਿਲਣਾ ਚਾਹੁੰਦਾ ਕਿ ਅਹ, ਜੇ ਨੈਟ ਆਊਟ ਨੇ ਤਾਂ ਆਪਣੇ ਆਪ ਨੂੰ ਖੁਦ ਹੀ ਡਿਕਲੇਅਰ ਕਰਕੇ ਚੱਲ ਜਾਂਦੇ ਨੇ, ਕਿਸੇ ਨੂੰ ਉਂਗਲ ਦੀ ਲੋੜ ਨਹੀਂ ਹੈਗੀ ਅੰਪਾਇਰ ਦੀ, ਤਾਂ ਕਰਕੇ ਉਹਨਾਂ ਨੂੰ ਮਿਲਣਾ ਚਾਹੁੰਦਾ।
ਹੂੰ। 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 ਅੱਛਾ, ਸਿਲਵਰ ਵੀ ਲੈ ਲਿਆ, ਗੋਲਡ ਵੀ ਲੈ ਲਿਆ, ਹੁਣ ਅੱਗੇ ਗੋਲ ਕੀ ਹੈ ਤੁਹਾਡਾ?
ਅੱਗੇ ਜੀ ਬਸ ਅੱਗੇ ਤਾਂ ਹੁਣ ਮੈਂ ਬੈਡਮਿੰਟਨ ਦੇ ਵਿੱਚ ਆਪਣਾ ਕਰਨਾ ਚਾਹੁੰਦਾ, ਪੈਰਾ ਖੇਡਾਂ ਨੇ, ਹੋਰ ਆਪਣੇ ਜੈਵਲਿਨ ਥਰੋ ਦਾ, ਸ਼ੋਟ ਪੁੱਟ ਆ, ਉਹ ਵੀ ਹੁਣ ਕੋਸ਼ਿਸ਼ ਕਰ ਰਿਹਾ। ਅੱਗੇ ਮੈਂ ਅਪਲਾਈ ਕਰ ਚੁੱਕਾ ਹਾਂ ਆਪਣਾ ਫੋਰਮ ਵਗੈਰਾ ਭਰਤਾ, ਸ਼ੋਟ ਪੁੱਟ, ਡਿਸਕਸ ਵਗੈਰਾ 'ਚ ਜਾ ਰਿਹਾ।
ਹੂੰ।
ਅ, ਕੋਸ਼ਿਸ਼ ਕਰ ਰਿਹਾ ਕਿ ਅੱਗੇ ਉਹਨਾਂ 'ਚ ਟਰਾਈ ਕਰਾਂ, ਪੈਰਾਲੰਪਿਕ ਖੇਡਾਂ ਫੜਨੀਆਂ ਜੀ।
ਅੱਛਾ, ਕ੍ਰਿਕਟ ਔਖਾ ਜਾਂ ਬੈਡਮਿੰਟਨ ਔਖਾ? ਦੋਨਾਂ ਚ ਸੌਖਾ ਔਖਾ ਕਿਹੜਾ?
ਸੌਖਾ ਤਾਂ ਕੁਛ ਨਹੀਂ ਹੈਗਾ ਜੀ, ਬਸ ਕ- ਜੇ ਬੈਡਮਿੰਟਨ ਮੈਨੂੰ ਵਧੀਆ ਲੱਗਿਆ, ਕ੍ਰਿਕਟ ਨਾਲੋਂ ਜ਼ਿਆਦਾ ਬੈਟਰ ਮੈਨੂੰ ਬੈਡਮਿੰਟਨ ਲੱਗਿਆ।
ਬਸ ਹੀ ਇਕੱਲੇ ਨਾਲ ਇਕੱਲਾ, ਉਹਦੇ 'ਚ ਗਿਆਰਾਂ ਦੇ ਸਿਰ ਤੇ ਆਪਾਂ ਜਿੱਤਣਾ। ਉੱਥੇ ਗਿਆਰਾਂ ਪਲੇਅਰ ਨੇ, ਇੱਥੇ ਇਕੱਲਾ ਆ, ਆਪਣੇ ਆਪ ਤੇ ਵਿਸ਼ਵਾਸ ਹੈਗਾ ਕਰਾਂਗੇ।
ਤੇ ਇਕੱਲੇ। ਅੱਛਾ, ਉਹ ਗਿਆਰਾਂ ਦੀ ਜ਼ਿੰਮੇਵਾਰੀ ਸਾਰੀ ਆਪਣੇ ਤੇ ਪੈਂਦੀ ਆ, ਇਹ ਤੇ ਇਕੱਲੇ ਦੀ ਜ਼ਿੰਮੇਵਾਰੀ ਆਪਣੇ ਤੇ ਪੈਂਦੀ ਹੂੰ।
ਹਾਂਜੀ। ਹਾਂਜੀ ਹਾਂਜੀ। ਹਾਂਜੀ, ਉਹ ਨਾਲ ਟੀਮ ਦੇ ਨਾਲ, ਮਤਲਬ ਟੀਮ ਨਾਲ, ਟੀਮ ਵਿੱਚ ਇੱਕ ਵੀ ਬੰਦਾ ਮਤਲਬ ਕੁਝ ਹੋ ਗਿਆ ਤਾਂ ਮਿਸ ਹੈਪਨਿੰਗ ਹੋ ਜਾਣੀ ਆ। ਇਹ 'ਚ ਇਹ 'ਚ ਪਤਾ ਹੈ ਕਿ ਆਪਣੇ ਆਪ ਨੂੰ ਆਪਾਂ ਦੋਸ਼ ਦੇ ਦਾਂਗੇ, ਆਪਾਂ ਦੂਸਰਿਆਂ ਨੂੰ।
ਸਿਰ ਗਲ ਪੈ ਜਾਣੀ। ਮੈਂ ਹੁਣ ਪੁੱਛਣਾ ਚਾਹੂੰਗਾ ਵੀ ਤੁਸੀਂ ਪੈਰਾਮੀਟਰ ਖੇਡਣਾ ਚਾਹੁੰਦੇ ਹੋ ਨਾ, ਤੇ ਹੁਣ ਤੁਸੀਂ ਅੱਗੇ ਗੋਲ ਵੀ ਤੁਸੀਂ ਜ਼ਿਆਦਾ ਮੈਂ ਆਹ ਚੀਜ਼ਾਂ ਖੇਲਣੀਆਂ ਨੇ, ਆਹ ਤੁਹਾਡਾ ਸੁਪਨਾ ਤੁਹਾਡਾ ਸੁਪਨਾ ਹਾਂ, ਸੁਪਨਾ ਕੀ ਹੈ ਤੁਹਾਡਾ?
ਸੁਪਨਾ ਜੀ ਮੇਰਾ ਹੁਣ ਸਟੇਟ ਲੈਵਲ ਤੇ ਤਾਂ ਜਿੱਤ ਗਿਆ, ਅੱਗੇ ਖੇਲਣਾ ਚਾਹੁੰਦਾ ਬੈਡਮਿੰਟਨ ਦੇ ਵਿੱਚ।
ਹੂੰ। ਬੈਡਮਿੰਟਨ।
ਬਾਹਰ ਗੇਮਾਂ ਹੁੰਦੀਆਂ, ਮੈਂ ਚਾਹੁੰਦਾ ਕਿ ਉੱਥੇ ਵੀਲ ਚੇਅਰ ਵਗੈਰਾ, ਅਤੇ ਇਹਦੇ ਵਿੱਚ ਬਸ ਇਹ ਆ ਕਿ ਵੀਲ ਚੇਅਰ ਥੋੜ੍ਹੀ ਹੁੰਦੀ ਆ, ਸੱਤਰ ਸੱਤਰ ਲੱਖ ਦੀ ਤਾਂ ਇਹਦੀ ਵੀਲ ਚੇਅਰ ਆ ਜੀ।
ਹੂੰ। ਹੂੰ।
ਮਜ਼ਾ ਆਉਂਦਾ ਜੀ ਦੇਖ ਦੇਖ ਕੇ ਕਿ ਆਪਾਂ ਦੇਖਦੇ ਹਾਂ ਜਦੋਂ ਕਿ ਉੱਥੇ ਖੇਡ ਰਹੇ ਨੇ, ਆਪਦਾ ਦਿਲ ਕਰਦਾ ਕਿ ਉੱਥੇ ਜਾ ਕੇ ਅਸੀਂ ਵੀ ਅਸੀਂ ਵੀ ਪਰਫੋਰਮ ਕਰਕੇ ਦੇਖੀਏ।
ਹੂੰ। ਲੋਕਾਂ ਨੂੰ ਕੀ ਗੁਹਾਰ ਲਾਉਣੀ ਚਾਹੋਗੇ, ਕਿਉਂਕਿ ਨੀਡਡ ਹੋ ਤੁਸੀਂ, ਲੋੜ ਆ ਤੁਹਾਨੂੰ, ਚਾਹੇ ਵੀਲਚੇਅਰ ਦੀ ਲੋੜ ਆ ਤੁਹਾਨੂੰ, ਕਿਉਂਕਿ ਇੱਕ ਅ, ਪੰਜਾਬ ਦੇ ਪਲੇਅਰ ਹੋ ਤੁਸੀਂ, ਅ, ਖੇਡਾਂ ਵਤਨ ਪੰਜਾਬ ਦੇ ਖੇਡ ਚੁੱਕੇ ਹੋ। ਲੋਕਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ, ਜਿਹੜੇ ਲੋਕ ਅ, ਖਾਸ ਤੌਰ ਤੇ ਜਿਹੜੇ ਲੋਕ ਹੈਂਡੀਕੈਪ ਨੇ, ਕੰਮ ਨਹੀਂ ਕਰਦੇ, ਠੀਕ ਹੈ, ਤੁਸੀਂ ਇੱਕ ਮਿਸਾਲ ਹੋ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਜੀ ਮੈਂ ਆਪਣੇ ਜਿਹੜੇ ਨਾਲ ਦੇ ਹੈਂਡੀਕੈਪ ਭੈਣ ਭਰਾ ਜਿਹੜੇ ਵਿਚਾਰੇ ਘਰੋਂ ਹੀ ਨਹੀਂ ਨਿਕਲਦੇ, ਮੈਂ ਉਹਨਾਂ ਨੂੰ ਇੱਕੋ ਹੀ ਰਾਏ ਦੇਣਾ ਚਾਹੁੰਦਾ, ਤੁਸੀਂ ਘਰੋਂ ਨਿਕਲੋ, ਕਿਉਂਕਿ ਘਰੇ ਬੈਠ ਕੇ ਆਪਾਂ ਕੁਛ ਨਹੀਂ ਕਰ ਸਕਦੇ, ਨਿਕਲ ਕੇ ਕੁਛ ਬਣਨਾ।
ਹੂੰ। ਹੂੰ।
ਜੇ ਜਦੋਂ ਤੱਕ ਆਪਾਂ ਘਰੇ ਬੈਠੇ ਹਾਂ ਆਪਣਾ ਬਸ ਆਪਾਂ ਉੱਥੇ ਜੋਗੇ ਰਹਿ ਜਾਣਾ, ਕਿਉਂਕਿ ਮੈਨੂੰ ਪਤਾ ਕਿ ਆਪਾਂ ਕਰ ਸਕਦੇ ਹਾਂ, ਆਪਾਂ ਆਪਾਂ ਨੋਰਮਲ ਬੰਦੇ ਤੋਂ ਵੀ ਵਧੀਆ ਕੰਮ ਕਰ ਸਕਦੇ ਹਾਂ, ਜੋ ਆਪਾਂ ਕਰ ਸਕਦੇ ਹਾਂ ਕੋਈ ਨਹੀਂ ਕਰ ਸਕਦਾ ਉਹ।
ਹੂੰ। ਹੂੰ।
ਹੋਰ ਮੇਰੇ ਖਿਆਲ, ਮੈਂ ਆਪਣੇ ਹਿਸਾਬ ਨਾਲ ਕਹਿ ਰਿਹਾ ਕਿ ਮੈਨੂੰ ਪਤਾ ਕਿ ਜੇ ਮੈਂ ਕਰ ਸਕਦਾ, ਤੁਸੀਂ ਵੀ ਕਰ ਸਕਦੇ ਹੋ।
ਅੱਛਾ, ਅਗਰ ਮਦਦ ਕਰਨੀ ਹੋਵੇ ਤਾਂ ਕਿੱਥੇ ਕੰਟੈਕਟ ਕਰਨ ਤੁਹਾਨੂੰ?
ਮੇਰਾ ਨੰਬਰ ਹੈਗਾ ਜੀ ਅਠਾਸੀ ਬਹੱਤਰ ਸੰਤਾਲੀ ਸੰਤਾਲੀ ਅਠੱਤਰ, ਇਹ ਨੰਬਰ ਆ ਜੀ ਮੇਰਾ।
ਹੂੰ। ਹੂੰ। ਹੂੰ।
ਢੋਲੇਵਾਲ ਚੌਂਕ, ਲੁਧਿਆਣਾ ਦਾ ਨਿਵਾਸੀ ਹਾਂ ਜੀ।
ਹੂੰ।
ਸਰ ਨੀਡ ਬਸ ਉਹੀ ਆ ਜੀ, ਮੀਨਸ ਹੁਣ ਮੈਂ ਕ੍ਰਿਕਟ ਦੀ ਗੱਲ ਕਰਦਾ ਕਿ ਉੱਥੇ ਆਪਾਂ ਨੂੰ ਉਹ ਤਾਂ ਹੈ ਬਸ ਪ੍ਰਾਈਜ਼ ਮਨੀ ਆ, ਮੀਨਸ ਉਹ ਵੰਡਿਆ ਜਾਣਾ ਉਹ ਵੀ ਪੰਦਰਾਂ ਜਣਿਆਂ 'ਚ।
ਹੂੰ।
ਜੇ ਆਪਾਂ ਨੂੰ ਇਕਵੰਜਾ ਹਜ਼ਾਰ ਮਿਲਿਆ, ਪੰਦਰਾਂ ਜਣਿਆਂ 'ਚ ਵੰਡਿਆ ਗਿਆ, ਬਾਈ ਤੇਈ ਸੌ ਪੱਲੇ ਪੈ ਗਿਆ, ਉਹ ਵੀ ਮਹੀਨੇ ਡੇਢ ਮਹੀਨੇ ਉਹ ਇੰਨਾ ਮਤਲਬ ਉਹ ਨਹੀਂ ਹੁੰਦਾ। ਸਾਨੂੰ ਇੱਕ ਮੰਥਲੀ ਹੋਵੇ ਕਿ ਆ ਬੰਦੇ ਸਪੋਂਸਰ ਵਗੈਰਾ ਵੀ।
ਹੂੰ।
ਹੁਣ ਕ- ਮੇਰੇ ਕੋਲ ਇੱਕ ਵੀ ਮੈਂ ਇੱਕ ਹੀ ਕਿਸੇ ਵੀ ਸਪੋਂਸਰ ਨਾਲ ਨਹੀਂ ਜੁੜਿਆ, ਮੇਰੇ ਨਾਲ ਕੋਈ ਸਪੋਂਸਰ ਨਹੀਂ ਹੈਗਾ।
ਹੂੰ।
ਮੈਂ ਆਪਣੇ ਬੇਸ 'ਤੇ ਘਰ ਦਾ ਵੀ ਮੇਰਾ ਚੱਲ ਰਿਹਾ, ਘਰ ਦਾ ਵੀ ਚਲਾਉਣਾ ਹੁੰਦਾ, ਜੋ ਵੀ ਆ ਫਾਈਨੈਂਸ਼ੀਅਲ ਨੀਡ ਹੈਗੀ ਆ, ਮਤਲਬ ਉਹ ਤਾਂ ਤੁਹਾਨੂੰ ਪਤਾ ਹੀ ਰਹਿੰਦੀ ਆ, ਕਿਉਂਕਿ ਨਾਲ ਨਾਲ ਆਪਾਂ ਖੇਲ ਵੀ ਸਕੀਏ ਅਤੇ ਸਾਨੂੰ ਦਿੱਕਤ ਵੀ ਕੋਈ ਨਾ ਹੋਵੇ, ਬਸ ਇੰਨੀ ਕੁ ਚਾਹੁੰਦਾ ਮੈਂ।
ਹੂੰ। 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 ਸੋ ਇਹ ਸਨ ਇੱਕ ਪੰਜਾਬ ਦੇ ਪਲੇਅਰ ਜਿਨ੍ਹਾਂ ਨੇ ਆਪਣੇ ਲੁਧਿਆਣਾ ਦਾ ਨਾਮ ਰੋਸ਼ਨ ਕੀਤਾ, ਨੈਸ਼ਨਲ ਤੱਕ ਖੇਡ ਚੁੱਕੇ ਨੇ, punjab ਖੇਡਾਂ ਵਤਨ ਪੰਜਾਬ ਦੇ ਵੀ ਖੇਡ ਚੁੱਕੇ ਨੇ। ਅੱਗੇ ਸੁਪਨਾ ਕਿ ਹੋਰ ਉੱਤੇ ਜਾਣਾ। ਮੈਂ ਕਹੂੰਗਾ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਜਿਹੜੇ ਲੋਕ ਘਰੇ ਬੈਠੇ ਨੇ, ਕੋਈ ਕੰਮ ਕਾਰ ਨਹੀਂ ਕਰਦੇ, ਉਹਨਾਂ ਲਈ ਇੱਕ ਮਿਸਾਲ ਇਹ ਵੀਰ।
ਕਮੈਂਟ ਰਾਹੀਂ ਦੱਸਿਓ ਵੀ ਇਹਨੂੰ ਕਿਸ ਤਰ੍ਹਾਂ ਦੀ ਨੀਡਡ ਚਾਹੀਦੀ ਹੈ। ਇਹ ਨੀਡਡ ਜ਼ਰੂਰੀ ਅਹ ਜਿਹੜੀ ਹੈ, ਇਹਨੂੰ ਨੀਡਡ ਹੈ, ਉਹ ਵੀ ਅਸੀਂ ਨੰਬਰ ਮੈਂਸ਼ਨ ਕਰਾਂਗੇ ਤਾਂ ਜੋ ਇਸ ਬੰਦੇ ਦੀ ਹੈਲਪ ਕੀਤੀ ਜਾ ਸਕੇ। ਸੋ ਤੁਸੀਂ ਜੁੜੇ ਰਹੋ the city headline ਦੇ ਨਾਲ। ਮੈਂ ਅਮਨ ਸਿੰਘ, ਕੈਮਰਾਮੈਨ ਸਾਗਰ ਦੇ ਨਾਲ, ਲੁਧਿਆਣਾ।